ਤੇ ਅੱਜ ਤੁਸੀਂ ਸੀਪੀ ਦਫ਼ਤਰ ਆਏ ਹੋ, ਇਹ ਕੋਈ ਤੁਹਾਡਾ ਲੜਾਈ ਝਗੜਾ ਸੀ, ਕਿੰਨੇ ਸਮਾਂ ਪਹਿਲਾਂ ਹੋਇਆ ਸੀ, ਕੀ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਤੇ ਤਿੰਨ ਮਹੀਨੇ ਪਹਿਲਾਂ ਹੋਇਆ ਸੀਗਾ। ਅਸੀਂ ਕਿਹਾ ਦੋਸ਼ੀ ਗ੍ਰਿਫਤਾਰ ਕੀਤੇ ਜਾਣ, ਸਾਨੂੰ ਤਾਂ ਇਹੀ ਇਨਸਾਫ ਚਾਹੀਦਾ।
ਜੀ।
ਕੀ ਗੱਲ, ਕਿੰਨੇ ਚਿਰ ਦੀ ਗੱਲ ਹੈ ਜਿਹੜਾ ਇਹ ਧੱਕੇਸ਼ਾਹੀ ਹੋ ਰਹੀ ਤੁਹਾਡੇ ਨਾਲ, ਕੀ ਗੱਲਬਾਤ ਹੋਈ?
ਛੇ ਮਹੀਨੇ ਹੋ ਚੱਲੇ ਨੇ ਹੁਣ, ਚਾਰ ਮਹੀਨੇ, ਚਾਰ ਮਹੀਨੇ ਹੋ ਚੱਲੇ ਨੇ।
ਤਿੰਨ ਤਿੰਨ ਮਹੀਨੇ ਦੇ ਹੋਏ।
ਅੱਜ ਸੀਪੀ ਆਫਿਸ ਆਏ ਹੋ ਅੱਜ?
ਹਾਂਜੀ।
ਕੋਈ ਦੋਸ਼ੀ ਗ੍ਰਿਫਤਾਰ ਨਹੀਂ ਹੋਏ?
ਨਹੀਂ।
ਮੰਗ ਕੀ ਕਰਦੇ ਹੋ?
ਹੁਣ ਸਾਨੂੰ ਇਨਸਾਫ ਚਾਹੀਦਾ।
ਠੀਕ ਹੈ। ਅੱਜ ਸੀਪੀ ਦਫ਼ਤਰ ਤੁਸੀਂ ਦਰਖਾਸਤ ਦੇਣਾ, ਕਾਹਦੀ ਦਰਖਾਸਤ ਦੇਣਾ ਆਏ ਹੋ?
ਸੀਪੀ ਦਫ਼ਤਰ ਤਾਂ ਦਰਖਾਸਤ ਦੇਣ ਆਏ ਹਾਂ। ਸਾਡੇ ਤੇ ਮੇਰੇ ਲੜਕੇ ਦਾ ਕਿਡਨੈਪ ਕੀਤਾ ਗਿਆ ਸੀ, ਉਸ 'ਤੇ ਹਮਲਾ ਕੀਤਾ ਗਿਆ, ਖੋਹ ਕੀਤੀ ਗਈ। ਉਸ ਤੋਂ ਬਾਅਦ ਹਮਲ ਕਿਡਨੈਪ ਕਰਨ ਤੋਂ ਬਾਅਦ ਉਹ ਸਾਡੇ ਘਰ ਆਏ। ਘਰ ਆ ਕਰਕੇ ਸਾਡੇ ਉੱਤੇ ਘਰ ਦੇ ਅੰਦਰ ਵੜ ਕੇ ਸਾਡੇ ਤੇ ਹਮਲਾ ਕੀਤਾ ਗਿਆ। ਮੇਰੇ ਮਨੂੰ ਤੇ ਮੇਰੇ ਵਾਈਫ ਨੂੰ ਦੋਨਾਂ ਨੂੰ ਇੱਦਾਂ ਮਾਰ ਕੇ ਚਲੇ ਗਏ ਸੀ ਜਿੱਦਾਂ ਕਿ ਉਹਦਾ ਮਰਡਰ ਕਰ ਦਿੱਤਾ ਹੈ।
ਕਿੰਨਾ ਸਮਾਂ ਪਹਿਲੇ ਦੀ ਗੱਲ ਹੈ ਇਹ?
ਇਹ ਹੋ ਗਿਆ ਅਠਾਰਾਂ ਫਰਵਰੀ ਨੂੰ।
ਅਠਾਰਾਂ ਫਰਵਰੀ ਨੂੰ।
ਅਠਾਰਾਂ ਫਰਵਰੀ ਨੂੰ ਹੋਇਆ। ਅਸੀਂ ਥਾਣੇ ਫੋਨ ਕਰਦੇ ਰਹੇ, ਪੀਸੀਆਰ ਫੋਨ ਕਰਦੇ ਰਹੇ, ਕੋਈ ਵੀ ਨਹੀਂ ਆਇਆ। ਥਾਣੇ ਐਸਐਚਓ ਨੂੰ ਫੋਨ ਕੀਤਾ, ਕਹਿੰਦੇ ਬੰਦਾ ਆ ਰਿਹਾ, ਲੇਕਿਨ ਕੋਈ ਵੀ ਨਹੀਂ ਆਇਆ। ਫਿਰ ਮੁਹੱਲੇ ਵਾਲਿਆਂ ਨੇ ਫੋਨ ਕਰਕੇ ਕੈਬ ਬੁਲਾਈ ਤੇ ਸਾਨੂੰ ਦੋਨਾਂ ਮੀਆਂ ਬੀਬੀ ਨੂੰ ਹਸਪੀਟਲ ਭੇਜਿਆ। ਅਸੀਂ ਉੱਥੇ ਦਾਖਲ ਹੋਏ। ਸਾਨੂੰ ਸੱਟਾਂ ਇੰਨੀਆਂ ਜ਼ਿਆਦਾ ਲੱਗੀਆਂ ਸੀ, ਬਚਣ ਦੀ ਉਮੀਦ ਘੱਟ ਸੀ, ਲੇਕਿਨ ਫਿਰ ਵੀ ਬਚ ਗਏ। ਉਸ ਤੋਂ ਬਾਅਦ ਤੇ ਅਸੀਂ ਸੀਪੀ ਦਫ਼ਤਰ ਆ ਕਰਕੇ ਕੰਪਲੇਨ ਦਿੱਤੀ। ਫਿਰ ਥਾਣਾ ਕੋਤਵਾਲੀ ਸਾਡੀ ਇਨਕੁਆਇਰੀ ਚੱਲੀ। ਉਹਨਾਂ ਨੇ ਦੂਜੀ ਪਾਰਟੀ ਨੂੰ ਉੱਥੇ ਬੁਲਾਇਆ। ਬੁਲਾਉਣ ਦੇ ਬਾਅਦ ਥਾਣੇ ਦੇ ਅੰਦਰ ਹੀ ਸਾਡੇ ਤੇ ਹਮਲਾ ਹੋਇਆ, ਜਿਹਦੀ ਵੀਡੀਓ ਉਹਨਾਂ ਕੋਲ ਹੈ ਹੀ ਸੀ, ਲੇਕਿਨ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਨੂੰ ਉੱਥੇ ਵੀ ਮਾਰਨ ਦੀ ਹੋਈ ਆ, ਤਾਂ ਅਸੀਂ ਕਿਸੇ ਤਰ੍ਹਾਂ ਬਹਾਨੇ ਨਾਲ ਉੱਥੇ ਨਿਕਲੇ।
ਹੁਣ ਐਫ ਆਈ ਆਰ ਦਰਜ ਹੋ ਗਈ ਹੋਈ ਹੈ।
ਉਸ ਤੋਂ ਬਾਅਦ ਅਸੀਂ ਡੀਜੀਪੀ ਸਾਹਿਬ ਕੋਲ ਪੇਸ਼ ਹੋਏ ਤੇ ਡੀਜੀਪੀ ਸਾਹਿਬ ਕੋਲ ਪੇਸ਼ ਹੋਣ ਤੋਂ ਬਾਅਦ ਫਿਰ ਡੀਜੀਪੀ ਸਾਹਿਬ ਨੇ ਇਮੀਡੀਏਟਲੀ ਉਹਨਾਂ ਨੇ special crime zone Karanveer Singh DSP Jalandhar, ਜਿਨ੍ਹਾਂ ਕੋਲ ਲੁਧਿਆਣੇ ਦਾ ਵੀ ਚਾਰਜ ਹੈ, ਉਹਨਾਂ ਨੂੰ ਇਮੀਡੀਏਟਲੀ ਫੋਨ ਕੀਤਾ ਕਿ ਹੁਣੇ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਉਸੇ ਵਕਤ ਐਕਸ਼ਨ ਲੈਂਦੇ ਹੋਏ ਸਾਡੇ ਘਰ ਦੂਜੇ ਦਿਨ ਉਹ ਆ ਕਰਕੇ ਉਹਨਾਂ ਨੇ ਖੁਦ special crime zone Ludhiana sub inspector Simran ji ਤੇ ਉਹਨਾਂ ਦੇ ਸਟਾਫ ਤੇ ਡੀਐਸਪੀ ਸਾਹਿਬ ਦੋਨੋਂ ਸਾਰਿਆਂ ਨੇ ਸਾਡੇ ਘਰ ਮੁਆਇਨਾ ਕੀਤਾ।
ਹੁਣ ਪਰਚਾ ਦਰਜ ਹੋ ਗਿਆ ਆ?
ਹਾਂ, ਉਹਨਾਂ ਨੇ ਜਦ ਡੀਜੀਪੀ ਸਾਹਿਬ ਨੂੰ ਰਿਪੋਰਟ ਭੇਜੀ, ਉਸ ਤੋਂ ਬਾਅਦ ਉੱਥੋਂ ਦੀ ਡੀਜੀਪੀ ਸਾਹਿਬ ਕੋਲੋਂ ਹੈੱਡਕੁਆਟਰ ਤੋਂ ਪਰਚਾ ਦਰਜ ਹੋਇਆ।
ਕਿੰਨੇ ਬੰਦਿਆਂ ਦਾ ਪਰਚਾ ਦਰਜ ਹੋਇਆ?
ਪਰਚਾ ਤਿੰਨ ਬੰਦੇ ਬਾਈ ਨੇਮ ਹੋਇਆ ਸੀ, ਚਾਰ ਕੇ ਪੰਜ ਬੰਦੇ ਜਿਹੜੇ ਨੇ ਬ- ਉਹ ਅਣਪਛਾਤੇ।
ਹੂੰ। ਹੁਣ ਤੁਸੀਂ ਅੱਜ ਸੀਪੀ ਦਫ਼ਤਰ ਆਏ, ਮੰਗ ਕੀ ਹੈ, ਕਾਹਦੇ ਲਈ ਆਏ ਹੋ?
ਅਸੀਂ ਥਾਣੇ ਪਹਿਲਾਂ ਗਏ ਸੀ। ਪਹਿਲਾਂ ਤੇ ਐਫ ਆਈ ਆਰ ਕਾਗਜ਼ ਦੇਣ ਤੋਂ ਹੀ ਉਹਨਾਂ ਨੇ ਇਨਕਾਰ ਕਰਤਾ, ਲੇਕਿਨ ਫਿਰ ਜਦੋਂ ਦਿੱਤਾ ਉਹਨਾਂ ਨੇ ਤੇ ਡੀਐਸਪੀ ਉਹ ਐਸਐਚਓ ਦੇ ਰੀਡਰ ਨੇ ਕੇਸੀਆ ਨੇ ਜਦ ਕਿਹਾ ਕਿ ਐਫ ਆਈ ਆਰ the copy ਦੇ ਦਿੱਤੀ ਜਾਵੇ, ਫਿਰ ਉਹਨਾਂ ਨੇ ਕਾਪੀ ਦਿੱਤੀ ਸਾਨੂੰ। ਉਸ ਤੋਂ ਬਾਅਦ ਅਸੀਂ ਥਾਣੇ ਜਾਂਦੇ ਰਹੇ। ਏਐਸਆਈ ਕਰਮਜੀਤ ਸਿੰਘ ਉਹ ਸਿੱਧਾ ਸਾਨੂੰ ਕਹਿੰਦਾ ਜੀ ਅਸੀਂ ਜਦੋਂ ਹੋਏਗਾ ਉਦੋਂ ਕਾਰਵਾਈ ਕਰ ਲਾਂਗੇ।
ਹੁਣ ਤੁਸੀਂ ਮੰਗ ਕੀ ਕਰਦੇ ਹੋ, ਅੱਜ ਸੀਪੀ ਦਫ਼ਤਰ ਆਏ ਹੋ?
ਮੰਗ ਇਹੀ ਕਰਦੇ ਹਾਂ ਕਿ ਉਹਨਾਂ ਨੂੰ ਅਰੈਸਟ ਕੀਤਾ ਜਾਏ, ਕਿਉਂਕਿ ਦੋਸ਼ੀਆਂ ਨੂੰ ਇਸ ਕੇ ਚਾਰ ਸੌ ਬਵੰਜਾ ਲੱਗੀ, ਹੋਰ ਧਾਰਾਵਾਂ ਲੱਗੀਆਂ ਨੇ।
ਦੋਸ਼ੀਆਂ ਨੂੰ।
ਕਿ ਕਿੰਨੇ ਦੇਰ ਹੋ ਗਈ ਜਿਹੜੇ ਅ, ਪਰਚਾ ਤੋਂ ਬਾਅਦ ਵੀ ਹਜੇ ਤੱਕ
ਪਰਚਾ ਦਰਜ ਹੋਇਆ ਤੀਹ ਤਰੀਕ ਨੂੰ ਦਰਜ ਹੋਇਆ ਸੀ ਤੇ ਅੱਜ ਤੀਹ ਤਰੀਕ ਹੋਈ, ਇੱਕ ਮਹੀਨਾ ਦਰਜ ਹੋ ਗਿਆ ਪਰਚਾ ਦਰਜ ਹੋਏ।
ਇਹ ਦੋਸ਼ੀ ਗ੍ਰਿਫਤਾਰ ਨਹੀਂ ਹੋਏ?
ਹਜੇ ਤੱਕ ਪ- ਦੋਸ਼ੀ ਕਿਸੇ ਵੀ ਗ੍ਰਿਫਤਾਰ ਨਹੀਂ ਕੀਤਾ ਗਿਆ?
ਕਿਸੇ ਗ੍ਰਿਫਤਾਰ ਨਹੀਂ ਕੀਤਾ ਗਿਆ, ਉਲਟਾ ਸਾਨੂੰ ਧਮਕੀ ਦੇ ਰਿਹਾ। ਏਐਸਆਈ ਕਰਮ ਕਰਮਜੀਤ ਸਿੰਘ ਨੇ ਸਾ ਮੈਨੂੰ ਫੋਨ ਕਰਨ ਦੀ ਬਜਾਏ ਮੇਰੇ ਲੜਕੇ ਨੂੰ ਫੋਨ ਕੀਤਾ, ਕਹਿੰਦਾ ਕਿ ਤੂੰ ਥਾਣੇ ਆ, ਉਹ ਕਹਿੰਦਾ ਮੈਂ ਥਾਣੇ ਗਿਆ, ਜਦ ਪਰਚਾ ਦਰਜ ਹੋ ਚੁੱਕੀ ਹੈ, ਤੁਸੀਂ ਬੰਦੇ ਅਰੈਸਟ ਕਰੋ।
ਹੂੰ।
ਤੇ ਫਿਰ ਉਸ ਤੋਂ ਬਾਅਦ ਮੈਂ ਉਹਨੂੰ ਫੋਨ ਕੀਤਾ, ਜਿਹਦੀ ਰਿਕਾਰਡਿੰਗ ਮੇਰੇ ਕੋਲ ਹੈ। ਕਹਿੰਦਾ ਜੀ ਉਹਦਾ ਮੈਨੂੰ ਘਰ ਪਤਾ ਪਤਾ ਨਹੀਂ। ਮੈਂ ਕਿਹਾ ਡੀਐਸ ਹੈਬੋਵਾਲ।
ਕਿਹੜੇ ਥਾਣੇ 'ਚ ਪਰਚਾ ਦਰਜ ਹੋਇਆ?
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕਿ ਜਨਾਬ ਤੁਹਾਨੂੰ ਕਿਹੜੀ ਆਖਦੇ ਨੇ, ਤੁਸੀਂ ਕਹਿੰਦੇ ਹੋ ਕਿ ਬ- ਬੰਦੇ ਦੱਸੋ, ਤੁਹਾਡੇ ਕੋਲ ਬਾਈ ਨੇਮ ਪਰਚਾ ਦਰਜ ਹੈ, ਉਹਨਾਂ ਦਾ ਐਡਰੈਸ ਹੈ।
ਹੈਬੋਵਾਲ 'ਚ। ਹੁਣ ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਹੋ?
ਮੰਗ ਇਹ ਹੈ ਕਿ ਉਹਨਾਂ ਉੱਤੇ ਅਰੈਸਟ ਕੀਤਾ ਜਾਏ ਤੇ ਜਿਹੜਾ ਸਮਾਨ ਸਾਡਾ ਇਹ ਸਾਰਾ ਰਿਕਵਰ ਕੀਤਾ ਜਾਏ। ਤੇ ਬਾਕੀ ਕੀ ਆਖਦੇ ਨੇ, ਸਾਡੀ ਜਾਨ ਮਾਲ ਦਾ ਜਿਹੜਾ ਤਿੰਨ ਮਹੀਨੇ ਤੋਂ ਅਸੀਂ ਘਰ ਤੋਂ ਬਾਹਰ ਰਹਿ ਰਹੇ ਹਾਂ, ਕਿ ਸਾਨੂੰ ਹਰ ਸਮੇਂ ਖਤਰਾ ਕਿ ਜਾਨੋਂ ਮਾਰ ਦੇਣਗੇ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ ਜੇ ਘਰ ਦੇ ਵਿੱਚ ਨਹੀਂ ਰਹਿ ਰਹੇ?
ਅਸੀਂ ਕਦੇ ਮੋਗੇ ਰਹਿ ਰਹੇ ਹਾਂ, ਕਦੇ ਗੁ- ਗੁਰਦੁਆਰੇ ਰਹਿ ਰਹੇ ਹਾਂ, ਕਦੇ ਕਿਸੇ ਜਗ੍ਹਾ, ਮਾਨੇ ਹਰ ਜਗ੍ਹਾ ਬਦਲ ਬਦਲ ਕੇ ਰਹੇ ਹਾਂ ਕਿ ਸਾਨੂੰ ਖਤਰਾ ਹੈ ਕਿ ਕਿਸੇ ਦਿਨ ਸਾਨੂੰ ਜਾਨੋਂ ਮਾਰ ਦੇਣਗੇ।
ਅੱਛਾ ਜੀ।
ਥਾਣੇ ਕਹਿੰਦੇ ਹਾਂ, ਥਾਣੇ ਵਾਲੇ ਕੋਈ ਕਾਰਵਾਈ ਕਰਕੇ ਰਾਜੀ ਨਹੀਂ।
ਹੁਣ ਮਿਲੇ ਹੋ ਪੁਲਿਸ ਕਮਿਸ਼ਨਰ ਨੂੰ ਮਿਲੇ ਹੋ?
ਮਿਲੇ ਹਾਂ, ਦਰਖਾਸਤ ਦੇ ਕੇ ਆਏ ਹਾਂ। ਆਪ ਮਿਲੇ ਤੇ ਉਹਨਾਂ ਦਰਖਾਸਤ ਲੈ ਲਈਏ।
ਕੀ ਕਹਿੰਦੇ ਉਹ, ਕਰਾਂਗੇ ਹੱਲ?
ਉਹ ਕੁਛ ਹੀ ਕਹਿੰਦੇ, ਕਹਿੰਦੇ ਅਸੀਂ ਕਾਰਵਾਈ ਕਰਵਾਉਂਦੇ ਹਾਂ, ਤੇ ਉਹਨਾਂ ਨੇ ਹੋਰ ਕੋਈ ਗੱਲ ਨਹੀਂ ਕੀਤੀ।